ਬਾਪੂ, ਤੂੰ ਮੈਨੂੰ ਸਾਰੀ ਜ਼ਮੀਨ ਮਿੰਨਤੀ ਗਲਤ ਸਿਖਾ ਤੀ।
ਕੌਣ ਕਹਿੰਦਾ ਗਲਤ ਸਿਖਾਤੀ?
ਮੇਰੀ ਮੈਡਮ ਨੇ ਪਲਾਟ ਲਿਆ, ਕਹਿੰਦੀ ਮਰਲੇ ਕੱਢ ਕੇ ਦਿਖਾ। ਮੈਥੋਂ ਡੂਢ ਮਰਲਾ ਘੱਟ ਆ ਗਿਆ ਤੇ ਉਹਨਾਂ ਦਾ ਕਲੇਸ਼ ਪੈ ਗਿਆ।
ਐ ਕਿਵੇਂ ਘੱਟ ਆ ਗਿਆ? ਕਿੱਥੇ ਸੀਗੇ ਪਲਾਟ, ਕਿੱਥੇ ਲਿਆ, ਸ਼ਹਿਰ 'ਚ ਕਿ ਪਿੰਡ 'ਚ?
ਸ਼ਹਿਰ 'ਚ।
ਓਹੋ, ਸ਼ਹਿਰ ਦਾ ਤੈਨੂੰ ਮੈਂ ਦੱਸਣਾ ਭੁੱਲ ਗਿਆ, ਜਿਹੜਾ ਸ਼ਹਿਰ ਦੇ ਮਰਲੇ ਦਾ ਸਕੁਏਅਰ ਫੁੱਟ ਹੁੰਦਾ ਨਾ, ਉਹ ਛੋਟਾ ਹੁੰਦਾ ਸ਼ਹਿਰ ਦਾ ਮਰਲਾ।
ਹਾਂ।
ਪਿੰਡ ਦਾ ਮਰਲਾ ਹੁੰਦਾ ਉਹ 272.25 ਹੁੰਦਾ, ਸ਼ਹਿਰ ਦਾ ਕੱਲਾ 225 ਹੁੰਦਾ। ਤੇ ਤੂੰ 272.25 ਲਾ ਕੇ ਕੱਢਿਆ ਹੋਊਗਾ, ਹਨਾ?
ਹਾਂ।
ਕਿੰਨਾ ਥਾਂ ਸੀਗਾ? ਲੈ ਮੈਂ ਕੱਢਦਾ ਹੁਣ, ਕੱਲ ਨੂੰ ਜਾਰੇ ਦੁਬਾਰੇ ਦੱਸ ਦੀਂ ਜਾ ਕੇ।
30 ਫੁੱਟ ਚੌੜਾ ਤੇ 40 ਫੁੱਟ ਲੰਮਾ।
ਇਹ 1200 ਸਕੁਏਅਰ ਫੁੱਟ ਬਣ ਗਿਆ। ਜਦੋਂ 225 ਆਪਾਂ ਲਾਵਾਂਗੇ ਨਾ ਥੱਲੇ, 5.3, ਸਵਾ ਕੁ ਪੰਜ ਮਰਲੇ ਬਣੇ ਹੋਣਗੇ। ਤੇਰੇ ਕਿੰਨੇ ਬਣੇ ਸੀਗੇ?
4.5 ਮਰਲੇ।
ਹਾਂ, ਆਹੀ ਫਰਕ ਰਹਿ ਗਿਆ। ਹੁਣ ਦੁਬਾਰੇ ਕੱਢ ਦੀਂ ਕੱਲ ਨੂੰ, 225 ਲਾ ਲਈਂ ਬਟੇ, ਠੀਕ ਹੈ? ਫੇਰ ਸਹੀ ਆਊਗਾ। ਸ਼ਹਿਰ ਦੇ ਤੇ ਪਿੰਡ ਦਾ ਮਰਲਾ ਫਰਕ 'ਚ ਹੁੰਦਾ ਹੈ। ਸ਼ਹਿਰ ਦਾ ਮਰਲਾ ਛੋਟਾ, ਪਿੰਡ ਦਾ ਮਰਲਾ ਵੱਡਾ ਹੁੰਦਾ ਹੈ। ਤੇ ਇਹਨਾਂ 'ਚ ਮਰਲੇ ਵੀ ਵੱਧ ਘੱਟ ਜਾਂਦੇ ਆ ਫਿਰ। ਓਕੇ?
ਚੰਗਾ ਬਾਪੂ।
ਠੀਕ ਹੈ।